ਸਾਹਮਣੇ ਦੇਖ ਸਕਦੇ ਜੋ ਉੱਥੇ ਜਿਹੜਾ ਬਾਈ ਜੀ ਹੋਣਾਂ ਦਾ, ਜਿਨ੍ਹਾਂ ਨਾਲ ਗੱਲ ਅਸੀਂ ਕਰਾਵਾਂਗੇ ਤੁਹਾਡੇ ਨਾਲ, ਉੱਥੇ ਇੱਕ ਰਿਹਾਇਸ਼ ਸੀ, ਜਿੱਥੇ ਰਿਹਾਇਸ਼ ਦੇ ਵਿੱਚ ਪੂਰਾ ਇੱਕ ਘਰ ਵਸਿਆ ਹੋਇਆ ਸੀ, ਮਾਲ ਡੰਗਰ, ਪਸ਼ੂ ਡੰਗਰ, ਤੇ ਨਾਲ ਹੀ ਇਹ ਬਾਈ ਜੀ ਹੋਣਾਂ ਦੀ ਜ਼ਮੀਨ ਸੀ, ਜਿੱਥੋਂ ਤੁਸੀਂ ਦੇਖ ਸਕਦੇ 2023 ਦੇ ਵਿੱਚ ਇਹ ਇੱਕ ਨਵੀਂ ਫਾੜ ਜਿਹੜੀ ਸਤਲੁਜ ਦਰਿਆ ਨੇ ਕੱਢੀ ਤੇ ਲਗਾਤਾਰ 2023 ਤੋਂ ਗੱਲ ਕਰਦੇ ਹਾਂ ਤੇ 25 ਦੇ ਵਿੱਚ ਲਗਾਤਾਰ ਇਹ ਪਾਣੀ ਇੱਥੋਂ ਵਗ ਰਿਹਾ ਹੈਗਾ। ਮਾਲਕੀ ਜ਼ਮੀਨਾਂ ਦੇ ਵਿੱਚ ਲਗਾਤਾਰ ਇਹ ਜਿਹੜਾ ਪਾਣੀ ਮਾਰ ਕਰ ਰਿਹਾ।
ਮੱਝਾਂ ਵੀ ਸਾਡੀਆਂ ਚਾਰ ਮੱਝਾਂ ਵੀ ਮਰੀਆਂ, ਰੁੜ੍ਹ ਗਈਆਂ ਪਾਣੀ ਦੇ ਵਿੱਚ।
ਠੀਕ ਹੈ ਜੀ।
ਤੇ ਟੋਕਾ, ਇੰਜਣ, ਜੋ ਸਾਰਾ ਸਮਾਨ ਕੁਛ ਵੀ ਨਹੀਂ ਰਿਹਾ ਗਾ।
ਠੀਕ ਹੈ ਜੀ।
ਭਾਂਡੇ ਤੱਕ, ਪੱਖੇ ਤੱਕ ਕੁਛ ਵੀ ਨਹੀਂ ਬਚਿਆ ਪਿੱਛੇ।
ਹਾਂਜੀ।
ਤੇ ਪੈਲੀ ਸੀਗੀ 3-4 ਕਿੱਲੇ, ਉਹ ਵੀ ਨਹੀਂ ਬਣੀ ਬਾਅਦ ਚ। ਤੇ ਬਸ ਹਾਲਾਤ ਮਾੜੇ ਹੀ ਆ, ਗੁੜੀਆ ਵਿਆਹੁਣ ਵਾਲੀ ਆ, ਮੇਰਾ ਘਰ ਵਾਲਾ ਸਿਰ ਤੇ ਨਹੀਂ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ।
ਠੀਕ ਹੈ ਜੀ।
ਤੇ ਹਾਲਾਤ ਮਾੜੇ ਹੀ ਆ, ਮਾੜੇ ਵਰਗੇ ਮਾੜੇ।
ਠੀਕ। ਘਰ ਵਾਲੇ ਦਾ ਕੀ ਨਾਂ ਸੀਗਾ ਜੀ?
ਬਲਕਾਰ ਸਿੰਘ।
ਬਲਕਾਰ ਸਿੰਘ ਜੀ।
ਹਾਂਜੀ।
ਠੀਕ ਹੈ, ਪਰਿਵਾਰ ਚ ਕੌਣ ਕੌਣ ਹੋਰ ਜੀ?
ਇੱਕ ਮੇਰੀ ਗੁੜੀਆ, ਦੋ ਮੇਰੇ ਕਾਕੇ, ਇੱਕ ਸਹੁਰਾ ਤੇ ਜੇਠ।
ਠੀਕ ਹੈ ਜੀ।
ਹਾਂਜੀ।
ਤੇ 23 ਤੋਂ ਬਾਅਦ ਤੁਹਾਨੂੰ ਹਾਲੇ ਤੱਕ ਕੋਈ ਮਦਦ ਵਗੈਰਾ ਨਹੀਂ ਹੋਈ?
ਨਹੀਂ, 1 ਰੁਪਈਆ ਵੀ ਨਹੀਂ ਮਿਲਿਆ। ਹਾਂਜੀ, ਬਿਲਕੁਲ ਮਾੜੇ ਆ। ਮੈਂ ਹਾਲਾਤ ਮਾੜੇ ਆ, ਮੈਂ ਆਪਦੀ ਗੁੜੀਆ ਤੱਕ ਨਹੀਂ ਵਿਆਹ ਸਕਦੀ। ਸਾਡੇ ਕੋਲ ਹੈ ਹੀ ਕੁਛ ਨਹੀਂ, ਆਮਦਨ ਹੀ ਕੋਈ ਨਹੀਂ ਗੀ। ਤੇ ਪੈਲੀ ਨਹੀਂ ਰਹਿ ਗਈ ਤੇ ਅਸੀਂ ਕਣਕ ਵੀ ਮੁੱਲ ਦੀ ਆ, ਜੋ ਵੀ ਮੁੱਲ ਦਾ, ਸਭ ਕੁਛ ਮੁੱਲ ਦਾ ਹੀ ਆ।
ਹਾਂਜੀ ਵੀਰ ਜੀ, ਇਹ ਬਿਲਕੁਲ ਪੱਕੀਆਂ ਜ਼ਮੀਨਾਂ ਨੇ, ਇੱਥੇ ਕੋਈ ਕੱਚੀ ਜ਼ਮੀਨ ਨਹੀਂ, ਇਹ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਚੱਲ ਰਿਹਾ।
ਠੀਕ ਹੈ ਜੀ।
ਇੱਥੇ ਕੋਈ ਇਹ ਨਹੀਂ ਦਰਿਆ ਦੀਆਂ ਜ਼ਮੀਨਾਂ ਨੇ, ਇਹ ਮਾਲਕਾਂ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਦੇ ਉੱਪਰ ਦਰਿਆ ਨੇ ਕਬਜ਼ਾ ਕਰ ਲਿਆ ਇਸ ਵਕਤ।
ਠੀਕ ਹੈ ਜੀ, ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫਿਰ ਤੁਹਾਡੇ ਨਾਲ ਜੋ ਇਲਾਕੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਆ ਰਹੀਆਂ, ਤਾਂ ਉਸ ਮੁਸ਼ਕਲਾਂ ਨੂੰ ਲੈ ਕੇ ਅਸੀਂ ਲਗਾਤਾਰ ਤੁਹਾਡੇ ਨਾਲ ਵੀਡੀਓ ਕਵਰੇਜ ਕਰ ਰਹੇ ਹਾਂ। ਤਾਂ ਲਗਾਤਾਰ ਅਸੀਂ ਇਸ ਤਰ੍ਹਾਂ ਦੇ ਹਾਲਾਤ ਉਹ ਤੁਹਾਡੇ ਸਾਹਮਣੇ ਸਨਮੁਖ ਕਰਦੇ ਹਾਂ। ਸੋ ਜਿਹੜੇ ਹਾਲਾਤ ਨੇ ਤਾਂ ਆਜਾ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਪਿੰਡ ਬਨਾਲੇ ਦੇ ਵਿੱਚ ਮੌਜੂਦ ਹਾਂ। ਬਨਾਲਾ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਜੋ ਉੱਥੇ ਜਿਹੜਾ ਬਾਈ ਜੀ ਹੋਣਾਂ ਦਾ, ਜਿਨ੍ਹਾਂ ਨਾਲ ਗੱਲ ਅਸੀਂ ਕਰਾਵਾਂਗੇ ਤੁਹਾਡੇ ਨਾਲ, ਉੱਥੇ ਇੱਕ ਰਿਹਾਇਸ਼ ਸੀ, ਜਿੱਥੇ ਰਿਹਾਇਸ਼ ਦੇ ਵਿੱਚ ਪੂਰਾ ਇੱਕ ਘਰ ਵਸਿਆ ਹੋਇਆ ਸੀ, ਮਾਲ ਡੰਗਰ, ਪਸ਼ੂ ਡੰਗਰ, ਤੇ ਨਾਲ ਹੀ ਇਹ ਬਾਈ ਜੀ ਹੋਣਾਂ ਦੀ ਜ਼ਮੀਨ ਸੀ, ਜਿੱਥੋਂ ਤੁਸੀਂ ਦੇਖ ਸਕਦੇ 2023 ਦੇ ਵਿੱਚ ਇਹ ਇੱਕ ਨਵੀਂ ਫਾੜ ਜਿਹੜੀ ਸਤਲੁਜ ਦਰਿਆ ਨੇ ਕੱਢੀ ਤੇ ਲਗਾਤਾਰ 2023 ਤੋਂ ਗੱਲ ਕਰਦੇ ਹਾਂ ਤੇ 25 ਦੇ ਵਿੱਚ ਲਗਾਤਾਰ ਇਹ ਪਾਣੀ ਇੱਥੋਂ ਵਗ ਰਿਹਾ ਹੈਗਾ। ਮਾਲਕੀ ਜ਼ਮੀਨਾਂ ਦੇ ਵਿੱਚ ਲਗਾਤਾਰ ਇਹ ਜਿਹੜਾ ਪਾਣੀ ਮਾਰ ਕਰ ਰਿਹਾ, ਤਾਂ 25 ਲਗਾਤਾਰ 2-3 ਸਾਲ ਹੋ ਗਏ ਆ। ਤੇ ਇਹ ਭੈਣ ਜੀ ਹੋਣਾਂ ਦਾ ਘਰ ਹੈ ਤੇ ਨਾਲ ਜਿੱਦਾਂ ਆਪਣਾ ਨਾਲ ਵੀਰ ਨੇ ਤੇ ਨਾਲ ਬਾਈ ਜੀ ਹੋਣੀ ਇੱਧਰ ਹੈਗੇ ਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਦੇ ਹਾਂ। ਇੱਕ ਵਾਰ ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਿੰਦੇ ਹਾਂ ਕਿ ਜੋ ਬਨਾਲੇ ਪਿੰਡ ਦੇ ਹਾਲਾਤ ਨੇ, ਬਨਾਲੇ ਦੀਆਂ ਜ਼ਮੀਨਾਂ ਦੇ ਹਾਲਾਤ ਨੇ, ਇੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇੱਥੇ ਕਰੀਬ ਲੱਖ ਲੱਖ ਜਿਹੜਾ ਝੋਨਾ ਸੀ, ਝੋਨਾ ਪੱਕਣ ਦੀ ਕਗਾਰ ਤੇ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਜਿਹੜਾ ਰੇਤਾ ਨੋਪੀ ਵਗੈਰਾ ਪਈ ਹੋਈ ਤੇ ਇੱਧਰ ਦੂਸਰੇ ਬੰਨੇ ਵੀ ਵੱਡੇ ਪੱਧਰ ਤੁਸੀਂ ਦੇਖ ਸਕਦੇ ਜੋ ਤਸਵੀਰਾਂ, ਜੋ ਹਾਲਾਤ ਹੈਗੇ ਆ। ਤਾਂ ਆਪਾਂ ਇੱਥੇ ਗੱਲਬਾਤ ਕਰਾਂਗੇ ਕੀ ਮੁਸ਼ਕਲ ਹੈਗੀ ਹੈ ਭੈਣ ਜੀ ਹੋਣਾਂ ਨੂੰ ਜਾਂ ਇਹ ਕੀ ਹਾਲਾਤ ਸਨ ਤੇ ਇਹ ਕੀ ਗੱਲਬਾਤ ਕਰਨਾ। ਹਾਂਜੀ ਭੈਣ ਜੀ, ਨਾਂ ਕੀ ਹੈ ਜੀ ਆਪਣਾ ਜੀ?
ਪਰਮਜੀਤ।
ਪਰਮਜੀਤ ਕੌਰ ਜੀ।
ਹਾਂਜੀ।
ਤੇ ਇਹ ਜਿਹੜਾ 23 ਦੇ ਵਿੱਚ ਵੀ ਅਸੀਂ ਇੱਥੇ ਕਵਰੇਜ ਕਰਕੇ ਗਏ ਸੀਗੇ।
ਹਾਂਜੀ।
ਤੇ 23 ਤੋਂ ਹੁਣ 25 ਹੋ ਗਿਆ ਤੇ ਕੀ ਹਾਲਾਤ ਕੀ ਹੈ ਜੀ? ਇਹ ਤੁਹਾਡੇ ਘਰ ਕੀ ਸੀ ਇੱਥੇ, ਘਰ ਸੀਗਾ ਵਗੈਰਾ?
ਹਾਂਜੀ, ਮੱਝਾਂ ਵੀ ਸਾਡੀਆਂ ਚਾਰ ਮੱਝਾਂ ਵੀ ਮਰੀਆਂ, ਰੁੜ੍ਹ ਗਈਆਂ ਪਾਣੀ ਦੇ ਵਿੱਚ।
ਠੀਕ ਹੈ ਜੀ।
ਤੇ ਟੋਕਾ, ਇੰਜਣ, ਜੋ ਸਾਰਾ ਸਮਾਨ ਕੁਛ ਵੀ ਨਹੀਂ ਰਿਹਾ ਗਾ।
ਠੀਕ ਹੈ ਜੀ।
ਭਾਂਡੇ ਤੱਕ, ਪੱਖੇ ਤੱਕ ਕੁਛ ਵੀ ਨਹੀਂ ਬਚਿਆ ਪਿੱਛੇ।
ਹਾਂਜੀ।
ਤੇ ਪੈਲੀ ਸੀਗੀ 3-4 ਕਿੱਲੇ, ਉਹ ਵੀ ਨਹੀਂ ਬਣੀ ਬਾਅਦ ਚ। ਤੇ ਬਸ ਹਾਲਾਤ ਮਾੜੇ ਹੀ ਆ, ਗੁੜੀਆ ਵਿਆਹੁਣ ਵਾਲੀ ਆ, ਮੇਰਾ ਘਰ ਵਾਲਾ ਸਿਰ ਤੇ ਨਹੀਂ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ।
ਠੀਕ ਹੈ ਜੀ।
ਤੇ ਹਾਲਾਤ ਮਾੜੇ ਹੀ ਆ, ਮਾੜੇ ਵਰਗੇ ਮਾੜੇ।
ਠੀਕ ਹੈ। ਘਰ ਵਾਲੇ ਦਾ ਕੀ ਨਾਂ ਸੀਗਾ ਜੀ?
ਬਲਕਾਰ ਸਿੰਘ।
ਬਲਕਾਰ ਸਿੰਘ ਜੀ।
ਹਾਂਜੀ।
ਠੀਕ ਹੈ, ਪਰਿਵਾਰ 'ਚ ਕੌਣ ਕੌਣ ਹੋਰ ਜੀ?
ਇੱਕ ਮੇਰੀ ਗੁੜੀਆ, ਦੋ ਮੇਰੇ ਕਾਕੇ, ਇੱਕ ਸਹੁਰਾ ਤੇ ਜੇਠ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਤੁਹਾਡੀ ਕਿੰਨੀ ਕੁ ਜ਼ਮੀਨ ਸੀਗੀ ਜੀ?
ਹੈਗੀ ਸੀ 3 ਕਿੱਲੇ।
3 ਕਿੱਲੇ ਜ਼ਮੀਨ ਸੀ।
ਹਾਂਜੀ।
ਤੁਹਾਡੇ ਵੰਡੇ 3 ਕਿੱਲੇ ਜ਼ਮੀਨ ਸੀ।
ਹਾਂਜੀ, ਹਾਂਜੀ।
ਤਾਂ ਹੁਣ ਅੱਛਾ, ਬਣੀ ਨਹੀਂ, 23 ਤੋਂ ਬਾਅਦ ਬਣੀ ਨਹੀਂ?
ਉਹ ਨਹੀਂ ਬਣੀ ਵੀਰ ਜੀ। ਨਹੀਂ ਬਣੀ ਗੀ।
ਤੇ ਹੋਰ ਤੁਸੀਂ ਰਹਿੰਦੇ ਕਿੱਥੇ ਜੀ ਹੁਣ?
ਬਸ ਇਹੀ ਰਹਿੰਦੇ ਵੀ ਘਰ ਹੈਗਾ ਤੇ ਹੈ, ਪਰ ਵੀ ਕਿਰਾਏ ਵਾਲਾ ਹਿਸਾਬ ਹੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਉਹ ਜਦੋਂ ਮਰਜ਼ੀ ਬੰਦੇ ਹੱਥੋਂ ਜਾ ਵੀ ਸਕਦਾ ਹੈ।
ਹਾਂਜੀ।
ਤੇ ਹੁਣ ਬਸ ਟਾਈਮ ਪਾਸ ਹੀ ਆ, ਕੋਈ ਵੀ ਮਤਲਬ ਜਾਣੀ ਅੱਗੇ ਸਭ ਕੁਛ ਆਪਣਾ ਬਸ ਨਹੀਂ ਕੁਛ ਵੀ, ਮਜਬੂਰੀ ਹੈ ਬਸ।
ਤੇ ਹੁਣ ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਬਸ ਇਹ ਵੀ ਅੱਗੇ ਸਾਡੀ ਸੁਣੀ ਜਾਵੇ, ਵੀ ਸਾਡਾ ਹੱਕ ਸਾਨੂੰ ਮਿਲ ਜਾਵੇ। ਤੇ ਚੱਲ ਵੀ ਗੁੜੀਆ, ਮੈਂ ਵੀ ਆਪਦੇ ਗੁੜੀਆ ਦਾ ਸੋਚਾਂ, ਆਪਦੇ ਧੀਆਂ ਪੁੱਤਾਂ ਦਾ ਸੋਚਾਂ।
ਠੀਕ ਹੈ।
ਹਾਂਜੀ।
ਤੇ 23 ਤੋਂ ਬਾਅਦ ਤੁਹਾਨੂੰ ਹਾਲੇ ਤੱਕ ਕੋਈ ਮਦਦ ਵਗੈਰਾ ਨਹੀਂ ਹੋਈ?
ਨਹੀਂ, 1 ਰੁਪਈਆ ਵੀ ਨਹੀਂ ਮਿਲਿਆ।
ਨਹੀਂ ਤੇ ਮਾਲਕੀ ਜ਼ਮੀਨਾਂ ਦੇ ਵਿੱਚ ਕਿਉਂ, ਕਾਰਨ ਕੀ ਬਣਿਆ ਵੀ ਜਿਹੜਾ ਤੁਹਾਡੀ ਮਾਲਕੀ ਜ਼ਮੀਨ ਦਾ ਵੀ ਤੁਹਾਡਾ ਜਿਹੜਾ 6800 ਰੁਪਈਆ ਸਰਕਾਰ ਨੇ ਐਲਾਨਿਆ ਸੀ ਜਾਂ ਹੁਣ 20,000 ਰੁਪਈਆ ਸਰਕਾਰ ਕਹਿ ਰਹੀ ਸੀ ਅਸੀਂ ਦੇਵਾਂਗੇ, ਕਿਉਂ ਮਿਲ ਕਿਉਂ
ਨਹੀਂ ਵੀਰ ਜੀ, 1 ਰੁਪਈਆ ਵੀ ਨਹੀਂ ਮਿਲਿਆ ਸਾਨੂੰ, ਕੁਛ ਵੀ ਨਹੀਂ ਆਏਗਾ।
ਅੱਛਾ।
ਹਾਂਜੀ, ਜੇ ਆਇਆ ਹੁੰਦਾ ਤਾਂ ਅਸੀਂ ਜ਼ਰੂਰ ਕਹਿੰਦੇ। ਤੇ ਪਰ ਨਹੀਂ, ਕੁਛ ਵੀ ਨਹੀਂ ਮਿਲਿਆ ਸਾਨੂੰ। ਅਜੇ ਤੱਕ ਕੁਛ ਵੀ ਨਹੀਂ ਆਏਗਾ।
ਠੀਕ ਹੈ।
ਹਾਂਜੀ।
ਇਹ ਜ਼ਮੀਨ ਕਿਹਨਾਂ ਦੇ ਨਾਂ ਤੇ ਸੀਗੀ, ਇਹ ਤੁਹਾਡੀ ਜਿਹੜੀ ਰੁੜ੍ਹੀ ਹੈ ਜ਼ਮੀਨ?
ਇਹ ਮੇਰੇ ਸਹੁਰੇ ਦੇ ਨਾਂ ਸੀਗੀ, ਕੁਛ ਮੇਰੇ ਘਰ ਵਾਲੇ ਦੇ ਨਾਮ ਤੇ ਸੀ।
ਠੀਕ ਹੈ ਜੀ।
ਹਾਂਜੀ।
ਤੇ ਕੁਛ ਨਹੀਂ ਮਿਲਿਆ ਜੀ ਤੁਹਾਨੂੰ?
ਨਹੀਂ ਜੀ ਵੀਰ ਜੀ, ਕੁਛ ਨਹੀਂ ਮਿਲਿਆ।
ਠੀਕ ਹੈ। ਤਾਂ ਹੁਣ ਹਾਲਾਤ ਮਾੜੇ ਆ ਜੀ?
ਹਾਂਜੀ, ਬਿਲਕੁਲ ਮਾੜੇ ਆ। ਮੈਂ ਹਾਲਾਤ ਮਾੜੇ ਆ, ਮੈਂ ਆਪਦੀ ਗੁੜੀਆ ਤੱਕ ਨਹੀਂ ਵਿਆਹ ਸਕਦੀ। ਸਾਡੇ ਕੋਲ ਹੈ ਹੀ ਕੁਛ ਨਹੀਂ, ਆਮਦਨ ਹੀ ਕੋਈ ਨਹੀਂ ਗੀ। ਤੇ ਪੈਲੀ ਨਹੀਂ ਰਹਿ ਗਈ ਤੇ ਅਸੀਂ ਕਣਕ ਵੀ ਮੁੱਲ ਦੀ ਆ, ਜੋ ਵੀ ਮੁੱਲ ਦਾ, ਸਭ ਕੁਛ ਮੁੱਲ ਦਾ ਹੀ ਆ। ਤੇ ਮੈਂ ਆਪਦੇ ਬੱਚੇ ਵੀ ਕੀ ਕਰਾਂ ਅੱਗੇ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ।
ਬੱਚਿਆਂ ਦੀ ਉਮਰ ਕਿੰਨੀ ਕੁ ਹੈ ਜੀ?
ਗੁੜੀਆ ਦੀ ਉਮਰ ਹੈਗੀ ਆ 25 ਸਾਲ।
ਵਿਆਹੁਣ ਯੋਗ ਬੱਚਾ।
ਹਾਂਜੀ, ਤੇ ਮੁੰਡੇ ਦੀ 22 ਸਾਲ ਇੱਕ ਦੀ, ਤੇ ਇੱਕ ਦੀ 20 ਸਾਲ।
ਠੀਕ ਹੈ। ਤੇ ਕਰਦੇ ਕੁਛ ਬੱਚੇ ਕਿ ਫ੍ਰੀ ਹੈ ਜੀ ਫਿਲਹਾਲ?
ਹਜੇ ਹੁਣੇ ਪਲੱਸ 2 ਕਰਕੇ ਹਟੇ ਆ, ਬਸ ਅੱਗੇ ਕਰਨਗੇ ਮਾੜਾ ਮੋਟਾ ਵਿਚਾਰੇ, ਅਜੇ ਤੱਕ ਕੋਈ ਨੌਕਰੀ ਨਹੀਂ ਮਿਲੀ ਗੀ।
ਠੀਕ ਹੈ ਜੀ।
ਕੋਈ ਕੰਮ ਨਹੀਂ ਮਿਲਿਆ ਅਜੇ ਤੱਕ।
ਠੀਕ ਹੈ।
ਹਾਂਜੀ।
ਤਾਂ ਇੱਥੇ ਇਹਨਾਂ ਦੇ ਬੇਟੇ ਨੇ, ਉਹ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਇਹ ਕੀ ਮੰਗ ਕੀ ਕਰਨਾ ਚਾਹੁੰਦੇ ਤੁਸੀਂ? ਅੱਜ ਮੀਡੀਆ ਨੂੰ ਬੁਲਾਇਆ ਜਾਂ ਜੋ ਇੱਥੇ ਹਾਲਾਤ ਨੇ, ਕੀ ਕਹਿਣਾ ਚਾਹੁੰਦੇ?
ਵੀਰੇ, ਇਹੀ ਆ ਜੀ, ਜਾਂ ਸਾਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਪੈਲੀ ਤਾਂ ਬਣਦੀ ਉਮੀਦ ਹੈ ਨਹੀਂ। ਇਹ ਟੋਟਲੀ ਦਰਿਆ 'ਚ ਲੋਸਟ ਹੋ ਚੁੱਕੀ ਆ। ਵੀ ਜੇ ਬਣਾਉਂਦੇ ਆ, ਮੰਨ ਲਓ ਮੁੱਲ ਤੋਂ ਜ਼ਿਆਦਾ ਖਰਚਾ ਆਉਂਦਾ ਵਾ, ਤੇ ਜੇਕਰ ਕੋਈ ਪਤਾ ਨਹੀਂ ਉਹ ਵੀ ਅਗਲੇ ਸਾਲ ਪਾਣੀ ਆ ਕੇ ਰੁੜ ਜੇ, ਕੁਛ ਵੀ ਹੋ ਸਕਦਾ ਜੀ। ਤੇ ਸਾਨੂੰ ਇਹ ਆ ਵੀ ਜਾਂ ਕੋਈ ਰੁਜ਼ਗਾਰ ਦਿੱਤਾ ਜਾਏ ਜਾਂ ਕੋਈ ਹੋਰ ਮਾਲੀ ਮਦਦ ਕੀਤੀ ਜਾਵੇ।
ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ।
ਹਾਂਜੀ, ਬਿਲਕੁਲ ਜੀ।
ਠੀਕ ਹੈ।
ਹਾਂਜੀ।
ਤੇ ਇਹ ਪਾਣੀ 23 ਦੇ ਦੌਰਾਨ ਲਗਾਤਾਰ ਉਸ ਤਰ੍ਹਾਂ ਵਗ ਰਿਹਾ ਜਿਵੇਂ ਹੁਣ ਵਗ ਰਿਹਾ?
ਲਗਾਤਾਰ ਸੁੱਕਿਆ ਹੀ ਨਹੀਂ। ਸਾਨੂੰ ਵੇਟ ਸੀ ਵੀ ਜਦੋਂ ਪਾਣੀ ਸੁੱਕਦਾ ਵੀ ਜਿਹੜਾ ਸਮਾਨ ਹੋਵੇ, ਚਲੋ ਜਿਹੜਾ ਮਾੜਾ ਮੋਟਾ ਸਮਾਨ ਬਚਿਆ ਉਹ ਕੱਢ ਲਿਆ ਜਾਵੇ, ਵੀ ਪਾਣੀ ਨਹੀਂ ਸੁੱਕਿਆ ਇੱਥੋਂ।
ਠੀਕ ਹੈ।
ਹੁਣ ਦੂਹਰੀ ਵਾਰ ਪਾਣੀ ਆ ਗਿਆ ਵਾ 25 'ਚ।
ਠੀਕ ਹੈ।
ਹਾਂਜੀ।
ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਇੱਕ ਵਾਰ ਫਿਰ ਦਿਖਾ ਦਿੰਦੇ। ਇਹ ਬਾਈ ਜੀ ਹੁਣੀ ਦੱਸਦੇ ਕਿ ਸਾਡਾ ਘਰ ਸੀਗਾ ਤੇ ਇੱਥੇ ਕੋਈ 3-4 ਏਕੜ ਜਿਹੜੀ ਜ਼ਮੀਨ ਸੀਗੀ ਸਾਡੀ, ਤਾਂ ਉਹ ਲਗਾਤਾਰ ਜਿਹੜਾ 2023 ਤੋਂ ਬਾਅਦ ਪਾਣੀ ਇੱਥੇ ਵਗਿਆ ਤੇ ਜਿਹੜਾ ਐਕਚੁਅਲੀ ਜਿਹੜਾ ਦਰਿਆ ਉਹ ਪਰਲੀ ਸਾਈਡ ਤੇ ਇੱਥੋਂ ਜਿਹੜਾ ਮੇਨ ਜਿਹੜਾ ਦਰਿਆ ਸੀ ਜਿਹੜਾ ਪਿਛਲੇ ਸਮੇਂ 'ਚ ਵਗਦਾ ਸੀਗਾ, ਤਾਂ ਇਹ 2023 ਦੇ ਵਿੱਚ ਇੱਕ ਨਵੀਂ ਲੰਮੀ ਫਾੜ, ਬਾਈ ਥੋੜ੍ਹਾ ਜਿਹਾ ਅੱਗੇ ਆ ਕੇ ਵਿਖਾ ਦਿਓ ਉੱਪਰ ਆ ਕੇ, ਤਾਂ ਤੁਸੀਂ ਦੇਖ ਸਕਦੇ ਜੀ, ਇਹ ਬਨਾਲੇ ਪੁਲ ਤੋਂ ਕਰੀਬ 3 ਕਿਲੋਮੀਟਰ ਤੁਸੀਂ ਦੇਖ ਸਕਦੇ ਜੀ, ਇਹ ਆਰਜੀ ਬੰਨ੍ਹ ਵੀ ਬਾਈ ਹੋਣਾਂ ਬਣਾਇਆ ਸੀ ਇੱਥੇ। ਆਰਜੀ ਬੰਨ੍ਹ ਤੇ ਕਿਉਂਕਿ ਫਿਰ ਇੱਥੇ ਲਗਾਤਾਰ 2023 ਤੋਂ ਬਾਅਦ ਬੰਨ੍ਹ ਜਿਹੜਾ ਪਾਣੀ ਵਗਣ ਲੱਗ ਪਿਆ ਤੇ ਫਿਰ ਇੱਥੇ ਆਰਜੀ ਬੰਨ੍ਹ ਵੀ ਬਣਾਇਆ ਬਨਾਲੇ ਪੁਲ ਤੋਂ ਨਾਲ, ਤਾਂ ਲਗਾਤਾਰ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਇੱਥੇ ਦਰਿਆ ਇੰਜ ਲੱਗਦਾ ਵੀ ਜਿਵੇਂ ਦਰਿਆ ਇੱਥੇ ਹੀ ਵਗ ਰਿਹਾ ਹੁੰਦਾ ਸਾਰਾ। ਤੇ ਇੱਥੇ ਬਾਈ ਜੀ ਹੋਣਾਂ ਨਾਲ ਆਪਾਂ ਹੋਰ ਵੀ ਗੱਲਬਾਤ ਕਰ ਲਾਂਗੇ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਨਾਂ ਬਲਜਿੰਦਰ ਸਿੰਘ ਬਾਈ।
ਬਲਜਿੰਦਰ ਸਿੰਘ, ਪਿੰਡ ਬਨਾਲੇ ਤੋਂ ਜੀ?
ਹਾਂਜੀ, ਬਨਾਲੇ ਤੋਂ।
ਅੱਜ ਬਾਈ ਜੀ ਹੋਣਾਂ ਬੁਲਾਇਆ ਸੀਗਾ, ਅਸੀਂ 23 ਦੇ ਵਿੱਚ ਵੀ ਕਵਰੇਜ ਕੀਤੀ ਤੇ ਤੁਸੀਂ ਵੀ ਬਨਾਲੇ ਦੇ ਵਸਨੀਕ ਹੋ, ਕੀ ਕਹਿਣਾ ਚਾਹੁੰਦੇ?
ਵੀਰ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਵੀਰਾਂ ਨੇ ਜੋ ਆਖਿਆ ਬਿਲਕੁਲ ਸੱਚ, ਇਹਨਾਂ ਦਾ ਘਰ ਇੱਥੋਂ ਰੁੜ੍ਹ ਚੁੱਕਾ ਹੈ।
ਠੀਕ ਹੈ।
ਤੇ ਜ਼ਮੀਨ ਵੀ ਇੱਥੋਂ ਬਰਬਾਦ ਹੋ ਚੁੱਕੀ ਆ, ਹੋਰ ਵੀ ਬਹੁਤ ਘਰਾਂ ਦੀ ਸਾਰੀ ਜ਼ਮੀਨ ਆ ਜਿਹੜੀ ਇੱਥੋਂ ਬਰਬਾਦ ਹੋ ਚੁੱਕੀ ਆ। ਤੇ ਜੋ ਇਹਨਾਂ ਨੂੰ ਬਣਦਾ ਹੱਕ ਮਿਲ ਜਾਣਾ ਚਾਹੀਦਾ।
ਇੱਥੇ ਹੋਰ ਕਿਹੜੇ ਕਿਹੜੇ ਘਰਾਂ ਦੀ ਜ਼ਮੀਨਾਂ ਸੀ? ਬਨਾਲੇ ਦੇ ਕਾਫੀ ਰਕਬਾ ਜਿਹੜਾ ਇੱਥੇ ਪਾਣੀ 'ਚ।
ਇਹ ਬਨਾਲੇ ਦੇ ਵਿੱਚ ਜੀ ਇੱਕ ਜਸਪਾਲ ਸਿੰਘ ਹੋਣੀ, ਜੋਧ ਸਿੰਘ ਹੋਣੀ, ਉਹਨਾਂ ਦੀ ਜ਼ਮੀਨ ਕਾਫੀ ਇੱਥੋਂ ਰੁੜ੍ਹ ਚੁੱਕੀ ਆ ਤੇ ਕੁਝ ਟੱਲੀ ਦੀ ਜ਼ਮੀਨ ਵੀ ਹੈਗੀ ਆ ਜੋ ਨਾਂ ਅਸੀਂ ਨਹੀਂ ਜਾਣਦੇ, ਉਹਨਾਂ ਦੀ ਜ਼ਮੀਨ ਵੀ ਇੱਥੋਂ ਖਰਾਬ ਹੋ ਚੁੱਕੀ ਹੈ।
ਠੀਕ ਹੈ, ਰਿਹਾਇਸ਼ ਵਗੈਰਾ ਹੋਰ ਵੀ ਸੀ ਕਿ ਇਹਨਾਂ ਦੇ ਬਾਈ ਹੋਣਾਂ ਦੀ ਇਕੱਲੀ ਸੀ?
ਨਹੀਂ, ਇੱਥੇ ਰਿਹਾਇਸ਼ ਤਾਂ ਵੀਰ ਹੋਣਾਂ ਦੀ ਸੀ, ਬਹੁਤ ਸੋਹਣਾ ਘਰ ਬਣਿਆ ਸੀ ਇਹਨਾਂ ਦਾ।
ਠੀਕ ਹੈ।
ਇਹਨਾਂ ਦੇ ਕਹਿਣ ਮੁਤਾਬਕ ਜੋ ਵੀ ਬਿਲਕੁਲ ਸਹੀ ਆ।
ਠੀਕ ਹੈ।
ਤੇ ਅੱਜ ਉਹ ਬਰਬਾਦ ਹੋ ਚੁੱਕਾ।
ਠੀਕ ਹੈ, ਬਾਕੀ ਜਿਹੜੇ ਮੋਟਰਾਂ ਕਨੈਕਸ਼ਨ ਪੱਕੇ ਵਗੈਰਾ ਪੱਕੀਆਂ ਜ਼ਮੀਨਾਂ ਸੀ ਇੱਥੇ ਸਾਰੀਆਂ?
ਹਾਂਜੀ ਵੀਰ ਜੀ, ਇਹ ਬਿਲਕੁਲ ਪੱਕੀਆਂ ਜ਼ਮੀਨਾਂ ਨੇ, ਇੱਥੇ ਕੋਈ ਕੱਚੀ ਜ਼ਮੀਨ ਨਹੀਂ, ਇਹ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਚੱਲ ਰਿਹਾ।
ਠੀਕ ਹੈ ਜੀ।
ਇੱਥੇ ਕੋਈ ਇਹ ਨਹੀਂ ਦਰਿਆ ਦੀਆਂ ਜ਼ਮੀਨਾਂ ਨੇ, ਇਹ ਮਾਲਕਾਂ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਦੇ ਉੱਪਰ ਦਰਿਆ ਨੇ ਕਬਜ਼ਾ ਕਰ ਲਿਆ ਇਸ ਵਕਤ।
ਠੀਕ ਹੈ ਜੀ। ਤੇ ਹੁਣ ਤੁਸੀਂ ਇਹੋ ਕਹੋਗੇ ਮੀਡੀਆ ਦੇ ਜ਼ਰੀਏ ਜਾਂ ਪ੍ਰਸ਼ਾਸਨ ਨੂੰ ਬੇਨਤੀ ਕਰੋਗੇ, NGO ਸੰਸਥਾਵਾਂ ਨੂੰ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ?
ਹਾਂਜੀ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਵੀਰਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਮਦਦ ਕੀਤੀ ਜਾਵੇ, ਜੋ ਫਿਰ ਪੈਰਾਂ ਤੇ ਅੱਗੇ ਵਧ ਸਕਣ।
ਠੀਕ ਹੈ ਜੀ। ਤੇ ਇੱਧਰ ਕੀ ਹਾਲਾਤ ਬਾਈ ਜੀ, ਜੇਕਰ ਆਪਾਂ ਇੱਧਰ ਗੱਲ ਕਰਦੇ ਹਾਂ ਤਾਂ ਆਹ
ਵੀਰ ਜੀ, ਇੱਧਰ ਵੀ ਹਾਲਾਤ ਬੇਹੱਦ ਹੀ ਮਾੜੇ ਨੇ, ਫਸਲ ਕਿਸੇ ਦੀ ਵੀ ਨਹੀਂ ਰਹੀ।
ਅੱਛਾ ਜੀ।
ਸਾਰੀ ਫਸਲ ਬਰਬਾਦ ਹੋ ਚੁੱਕੀ ਆ। ਬਹੁਤ ਘਰ ਨੇ ਜਿਨ੍ਹਾਂ ਦੀਆਂ ਨੀਆਂ ਵਹਿ ਹੀ ਚੁੱਕੀਆਂ ਨੇ, ਜਾਣੀ ਕਿ ਹਾਲਾਤ ਉਹਨਾਂ ਦੇ ਵੀ ਖਰਾਬ ਨੇ। ਬਾਕੀ ਖੜ੍ਹੇ ਨੇ ਤੇ ਬਹੁਤ ਨੁਕਸਾਨ ਹੋ ਚੁੱਕਾ, ਜ਼ਮੀਨਾਂ ਸਾਰੀਆਂ ਉਥਲ ਪੁਥਲ ਹੋ ਚੁੱਕੀਆਂ ਜੋ ਆਪਾਂ ਨੂੰ ਦਿਸ ਰਹੀਆਂ ਕੈਮਰੇ ਦੇ ਵਿੱਚ।
ਠੀਕ ਹੈ।
ਤੇ ਜਿਨ੍ਹਾਂ ਨੂੰ ਬਣਾਉਣ ਤੇ ਬਹੁਤ ਜ਼ਿਆਦਾ ਮੁਸ਼ੱਕਤ ਲੱਗਣੀ।
ਠੀਕ ਹੈ, ਜਿਸ ਤਰ੍ਹਾਂ ਬਹੁਤ ਸਾਰੀਆਂ ਨੇ ਸੰਸਥਾਵਾਂ ਪਿੰਡ ਗੋਦ ਲੈ ਰਹੀਆਂ, ਤੁਹਾਡੇ ਪਿੰਡ 'ਚ ਵੀ ਇਹੋ ਜਿਹੀ ਕੋਈ ਪਹਿਲ ਕਦਮੀ ਹੈਗੀ ਹੈ ਜੀ?
ਹਾਂਜੀ, ਸਾਡੇ ਪਿੰਡ ਦੇ ਵਿੱਚ ਮਨਜੋਤ ਸਿੰਘ ਵੀਰ ਹੋਣਾਂ ਨੇ ਪਿੰਡ ਸਾਡਾ ਗੋਦ ਲਿਆ।
ਹਾਂ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲਾ, ਹੈ ਨਾ?
ਗੜ੍ਹਦੀਵਾਲਾ, ਹਾਂ, ਮਨਜੋਤ ਸਿੰਘ ਉਹਨਾਂ ਦੇ ਮੁੱਖ ਸੇਵਾਦਾਰ ਨੇ।
ਹਾਂਜੀ, ਹਾਂਜੀ।
ਤੇ ਜਿਨ੍ਹਾਂ ਨੇ ਸਾਰੇ ਸਾਡੇ ਪਿੰਡ ਦੀ ਜ਼ਿੰਮੇਵਾਰੀ ਚੱਕੀ, 2800 ਕਿੱਲੇ ਦੀ ਉਹਨਾਂ ਜ਼ਿੰਮੇਵਾਰੀ ਚੱਕੀ।
ਠੀਕ ਹੈ ਜੀ। ਉਹਦੇ 'ਚ ਉਹਨਾਂ ਕਿਹਾ ਵੀ ਫਾਰਮ ਵੀ ਭਰਾ ਰਹੇ ਆ ਵੀ ਜਿਹੜੀ ਸਾਰੀ ਜ਼ਿੰਮੇਵਾਰੀ ਉਹ ਹਰੇਕ ਤਰ੍ਹਾਂ ਦੀ ਉਹ ਮੰਨ ਲਓ ਵੀ ਪੂਰੀ ਕੀਤੀ ਜਾਊਗੀ।
ਹਾਂਜੀ ਵੀਰ ਜੀ, ਉਹਨਾਂ ਨਾਲ ਸਾਨੂੰ ਇੱਕ ਭਰੋਸਾ ਦਵਾਇਆ ਗਿਆ ਵੀ ਤੁਹਾਨੂੰ ਤੇਲ ਬੀਜ ਤੋਂ ਲੈ ਕੇ ਵਾਹ ਕੇ ਸਾਰੀ ਜ਼ਮੀਨ ਅਸੀਂ ਤੁਹਾਨੂੰ ਸਹੀ ਤੌਰ ਤੇ ਕਰਕੇ ਤੇ ਬੀਜ ਕੇ ਦਿਆਂਗੇ।
ਠੀਕ ਹੈ। ਜਿਸ ਤਰ੍ਹਾਂ ਆਪਾਂ ਇੱਧਰ ਵੀ ਸਵਾਲ ਪੁੱਛਿਆ ਸੀ, ਇਸ ਤਰ੍ਹਾਂ ਵੀ 2023 ਦੇ ਵਿੱਚ ਵੀ ਵੱਡੇ ਪੱਧਰ ਤੇ ਖਰਾਬੇ ਆਏ ਆ, ਕਹਿ ਸਕਦੇ ਵੀ ਜ਼ਮੀਨਾਂ ਖਰਾਬ ਹੋਈਆਂ, ਜਾਂ ਹੁਣ 25 ਆ ਗਿਆ, ਸਰਕਾਰ ਲਾਰੇ ਲਾਉਂਦੀ ਹੈ, ਤੁਸੀਂ ਵੀ ਇੱਕ ਜ਼ਿਮੀਂਦਾਰ ਹੋ, ਤੁਹਾਨੂੰ ਕੋਈ ਖਰਾਬਾ ਖਰੂਬਾ ਮਿਲਿਆ ਜਾਂ ਇਸ ਏਰੀਏ ਨੂੰ ਖਰਾਬਾ 23 ਦੇ ਵਿੱਚ ਮਿਲਿਆ ਜੀ?
ਉਹ ਵੀਰ ਜੀ, ਇਸ ਏਰੀਏ ਨੂੰ ਖਰਾਬਾ ਪ੍ਰੋਪਰ ਸਾਰਿਆਂ ਨੂੰ ਨਹੀਂ ਮਿਲਿਆ। ਮਿਲਿਆ ਜ਼ਰੂਰ ਹੈ ਕੁਝ, ਆਪਾਂ ਕਹਿ ਨਹੀਂ ਸਕਦੇ ਵੀ ਨਹੀਂ ਮਿਲਿਆ, ਪਰ ਵਿੱਚੋਂ ਆਪਾਂ ਨੂੰ 6800 ਦੀ ਜਗ੍ਹਾ 6000 ਰੁਪਈਆ ਮਿਲਿਆ ਤੇ ਕੁਝ ਜ਼ਿਮੀਂਦਾਰ ਰਹਿ ਵੀ ਗਏ ਜਿਨ੍ਹਾਂ ਨੂੰ ਨਹੀਂ ਵੀ ਮਿਲਿਆ।
ਨਹੀਂ ਮਿਲਿਆ।
ਹਾਂਜੀ।
ਆਹ ਕੁਝ ਕਾਰਨਾਂ ਕਰਕੇ ਵੀ, ਜਿਵੇਂ ਕੋਈ ਜ਼ਮੀਨ ਪੱਕੀ ਨਹੀਂ ਸੀ ਜਾਂ ਕੋਈ ਹੋਰ, ਮਤਲਬ
ਕੁਝ ਵੀ ਕਾਰਨਾਂ ਕਰਕੇ ਜਿਨ੍ਹਾਂ ਨੂੰ ਪ੍ਰੋਪਰ ਨਹੀਂ ਮਿਲਿਆ। ਤੇ 6800 ਤਾਂ ਮੈਨੂੰ ਉਮੀਦ ਆ ਵੀ ਕਿਸੇ ਨੂੰ ਵੀ ਨਹੀਂ ਮਿਲਿਆ।
ਨਹੀਂ ਮਿਲਿਆ ਜੀ।
ਹਾਂਜੀ।
ਆ ਵੀ ਤਾਂ ਸਾਡੇ ਨਾਲ ਇੱਕ ਹੋਰ ਬਾਈ ਜੀ ਹੈਗੇ ਆ। ਬਾਈ ਜੀ, ਕੀ ਨਾਂ ਜੀ?
ਸੁਖਵਿੰਦਰ ਸਿੰਘ ਜੀ।
ਪਿੰਡ ਬਨਾਲਾ ਜੀ?
ਹਾਂਜੀ, ਹਾਂਜੀ।
ਤੇ ਜੋ ਇੱਥੇ ਹਾਲਾਤ ਬਾਈ ਜੀ, ਕੀ ਕਹਿਣਾ ਚਾਹੁੰਦੇ? ਜਿਵੇਂ ਉਹ ਬਾਈ ਜੀ ਹੋਣਾਂ ਵੀ ਇੱਥੇ ਬੁਲਾਇਆ ਸੀ, ਉਹਨਾਂ ਦਾ ਜਿਹੜਾ ਸਾਹਮਣੇ ਘਰ ਸੀਗਾ, ਤਾਂ ਉਹ ਰੁੜ੍ਹ ਗਿਆ ਕਹਿੰਦੇ ਬਾਈ ਜੀ ਹੁਣ ਕਹਿੰਦੇ ਸਾਡੀ ਜ਼ਮੀਨ ਹੈ। ਹੋਰ ਵੀ ਤਿੰਨ ਚਾਰ ਪਿੰਡਾਂ ਜਿਹੜੇ ਘਰ ਨੇ ਇੱਥੇ ਬਨਾਲੇ ਦੇ ਜਾਂ ਟੱਲੀ ਗੁਲਾਮ ਦੇ ਬਾਈ ਹੁਣ ਦੱਸਿਆ, ਤੇ ਕੀ ਕਹਿਣਾ ਕੀ ਚਾਹੁੰਦੇ ਬਾਈ ਤੁਸੀਂ?
ਹਾਂ, ਵੀਰ ਜੀ, ਹਾਲਾਤ ਤਾਂ ਬਹੁਤ ਮਾੜੇ ਆ। ਜਿੱਥੇ ਇਹਨਾਂ ਦੀ ਜ਼ਮੀਨ ਸੀ, ਉੱਥੇ 20-20 ਫੁੱਟ ਪਾਣੀ ਚੱਲਣ ਡਿਆ ਇਸ ਟਾਈਮ।
ਅੱਛਾ ਜੀ।
ਤੇ ਇਹਨਾਂ ਦੀ ਬੈਗ 'ਚ ਜੋ ਵੀ ਸਮਾਨ ਸੀ, ਟਰਾਂਸਫਾਰਮ, ਚਾਰ ਪੰਜ ਟਰਾਂਸਫਾਰਮ ਪਏ ਸੀ ਤੇ ਹੋਰ ਵੀ ਕਈਆਂ ਬਾਈਆਂ ਦੇ ਟਰਾਂਸਫਾਰਮ ਆ, ਉਹ ਵੀ ਰੁੜ੍ਹ ਗਏ ਆ। ਜਸਪਾਲ ਸਿੰਘ ਜੱਜ, ਉਹਨਾਂ ਦੀ ਜ਼ਮੀਨ ਆ, ਉਹਨਾਂ ਦੀ 10 ਕਿੱਲੇ ਲਗਭਗ ਜ਼ਮੀਨ ਰੁੜ੍ਹ ਗਈ।
ਠੀਕ ਹੈ ਜੀ।
ਹਾਂਜੀ।
2023 ਤੋਂ ਲਗਾਤਾਰ ਜਿਹੜੇ 25 ਦੇ ਵਿੱਚ ਨੁਕਸਾਨ ਹੋ ਰਿਹਾ ਜੀ।
ਹਾਂਜੀ, ਹਾਂਜੀ, ਇੱਥੇ ਪਾਣੀ ਸੁੱਕਣ ਦਾ ਨਾਮ ਨਹੀਂ ਲੈਂਦਾ ਤੇ ਮਾਲਕੀ ਜ਼ਮੀਨਾਂ ਦੇ ਕੋਈ ਵਿਵਾਦ ਨਹੀਂ ਹੈਗੀ।
ਹਾਂਜੀ।
ਹਾਂਜੀ।
ਤੇ ਹੁਣ ਇਹ ਤੁਸੀਂ ਸੁਣਨ ਵਾਲਿਆਂ ਨੂੰ ਕੀ ਬੇਨਤੀ ਕਰੋਗੇ ਜੀ?
ਮੈਂ ਇਹ ਬੇਨਤੀ ਕਰੂੰਗਾ ਕਿ ਜਿੰਨੀਆਂ ਵੀ ਸੰਸਥਾਵਾਂ ਜਾਂ ਜਿਹੜੇ ਵੀ ਸੇਵਾਦਾਰ ਵੀਰ, ਜਥੇਬੰਦੀਆਂ ਤੇ ਵੱਧ ਤੋਂ ਵੱਧ ਹੈਲਪ ਕਰਨ ਇਹਨਾਂ ਵੀਰਾਂ ਦੀ ਤੇ ਸਾਡੀ ਬਾਂਹ ਫੜਨ, ਅਸੀਂ ਤਾਂ ਇਹ ਅਪੀਲ ਕਰਾਂਗੇ।
ਆਹ ਬੰਨ੍ਹ ਦਾ ਕੋਈ ਆਸਰਾ ਹੋਇਆ ਤੁਹਾਨੂੰ ਜਿਹੜਾ ਆਰਜੀ ਬੰਨ੍ਹ?
ਹਾਂਜੀ, ਇਸ ਬੰਨ੍ਹ ਦਾ ਸਾਨੂੰ ਬਹੁਤ ਆਸਰਾ ਹੋਇਆ। 3 ਤਰੀਕ ਤੋਂ ਲੈ ਕੇ 27 ਤਰੀਕ ਤੱਕ ਇਹ ਬੰਨ੍ਹ ਖੜ੍ਹਾ ਰਿਹਾ।
ਖੜ੍ਹਾ ਰਿਹਾ।
ਜਿੰਨਾ ਚਿਰ 1 ਲੱਖ 30 ਤੋਂ ਘੱਟ ਪਾਣੀ ਚੱਲਿਆ। ਹਾਂ। ਤੇ ਉਹ ਤੋਂ ਬਾਅਦ ਜਦੋਂ ਪਾਣੀ ਬੇਹਿਸਾਬਾ ਆ ਗਿਆ, ਦੋਵਾਂ ਦਿਨਾਂ ਦੇ ਅੰਦਰ ਅੰਦਰ ਪਾਣੀ ਜ਼ਿਆਦਾ ਆ ਗਿਆ ਤੇ ਬੰਨ੍ਹ ਇੱਕ ਤਾਂ ਉਛਲ ਗਿਆ ਤੇ ਚੌਂ ਪੰਜਾਂ ਥਾਈਂ ਤੋੜ ਹੋ ਗਏ ਬੰਨ੍ਹ 'ਚ।
ਠੀਕ ਹੈ।
ਹਾਂਜੀ, ਇਹਦੇ ਨਾਲ ਜਿਵੇਂ ਮਿੱਟੀ ਵੀ ਬੜੀ ਜ਼ਿਆਦਾ ਗਈ ਜ਼ਮੀਨਾਂ ਨੂੰ, 3-3 ਫੁੱਟ ਮਿੱਟੀ ਆ ਸਾਹਮਣੇ ਜ਼ਮੀਨ 'ਚ, 3-3 ਫੁੱਟ ਮਿੱਟੀ ਆ। ਇਹ ਵੀ ਜਸਪਾਲ ਸਿੰਘ ਜੱਜ ਦੀ ਜ਼ਮੀਨ ਆ।
ਠੀਕ ਹੈ।
ਹੋਰ ਇੱਥੇ 25-26 ਕਿੱਲਿਆਂ 'ਚ ਫੁੱਟ ਫੁੱਟ ਮਿੱਟੀ ਲਗਭਗ ਪਈ ਹੈ।
ਜਿਹੜੀ ਇਹ ਇਹਦੇ ਆਪਣੇ ਬੰਨ੍ਹ ਦੀ ਰੁੜ੍ਹ ਕੇ ਗਈ?
ਇਹ ਬੰਨ੍ਹ ਦੀ ਰੁੜ੍ਹ ਕੇ ਪਈ ਹੈ।
ਠੀਕ ਹੈ।
ਹਾਂਜੀ।
ਠੀਕ, ਇੱਕ ਇੱਥੋਂ ਬੰਨ੍ਹ ਟੁੱਟ ਗਿਆ, ਹੋਰ ਕਿੱਥੋਂ ਟੁੱਟਿਆ ਜੀ ਬੰਨ੍ਹ?
ਹੋਰ ਜੀ ਪਿਛਾਂਹ ਤਿੰਨ ਚੌਂ ਥਾਈਂ ਪਿਛਾਂਹ ਆ, ਪੁਲ ਦੇ ਲਾਗੋਂ ਵੀ ਬੰਨ੍ਹ ਟੁੱਟਾ ਆ।
ਠੀਕ ਹੈ।
ਹਾਂਜੀ।
ਠੀਕ ਹੈ। ਕੀ ਨਾਂ ਕੀ ਦੱਸਿਆ ਬਾਈ ਜੀ?
ਸੁਖਵਿੰਦਰ ਸਿੰਘ ਜੀ।
ਠੀਕ ਹੈ ਬਾਈ ਜੀ। ਤਾਂ ਅਸੀਂ ਅੱਜ ਪਿੰਡ ਬਨਾਲੇ ਦੇ ਵਿੱਚ ਪਹੁੰਚੇ ਸੀਗੇ ਤੇ ਬਾਈ ਜੀ ਹੁਣਾਂ ਬੁਲਾਇਆ ਸੀ ਕਿ ਸਾਡਾ ਜਿਹੜਾ ਕਾਫੀ ਨੁਕਸਾਨ ਹੋ ਰਿਹਾ ਲਗਾਤਾਰ, ਹੋਰ ਵੀ ਕਾਫੀ ਘਰਾਂ ਦਾ ਇੱਥੇ ਨੁਕਸਾਨ ਹੋ ਰਿਹਾ। ਤਾਂ ਜਿਹੜਾ ਤੁਸੀਂ ਜਿਹੜਾ ਤਸਵੀਰਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਇੱਥੇ ਜਿਹੜੇ ਮਾਲਕੀ ਜ਼ਮੀਨਾਂ ਦੇ ਵਿੱਚ ਟਰਾਂਸਫਾਰਮ ਲੱਗੇ ਹੋਏ ਆ, ਮੋਟਰਾਂ ਕਨੈਕਸ਼ਨ ਆ, ਮੋਟਰਾਂ ਹਾਲੇ ਵੀ ਤੁਸੀਂ ਦੇਖ ਸਕਦੇ ਹੋ, ਜੇਕਰ ਕੈਮਰੇ ਦੀ ਨਿਗਾਹ ਪਵੇ ਤਾਂ ਮੋਟਰਾਂ ਹਾਲੇ ਵੀ ਵਿੱਚ ਮੌਜੂਦ ਨੇ ਹੈਗੀਆਂ। ਪਿੱਛੇ ਵੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਕਿ ਜਿਹੜੀ ਕੋਠੀ ਹੈ, ਕੋਠੀ ਦੇ ਨਾਲ ਜਿਹੜਾ ਆਪਣਾ ਟਰਾਂਸਫਾਰਮ ਖੰਭਾ ਹੈਗਾ। ਤੇ ਇੱਥੇ ਬਾਈ ਜੀ ਹੁਣਾਂ ਦੀ ਰਿਹਾਇਸ਼ ਸੀਗੀ ਤੇ ਵੱਡੇ ਪੱਧਰ ਤੇ ਇਹ ਸਾਈਡ ਜਿਹੜੀ ਪੂਰੀ ਬਨਾਲੇ ਵਾਲੀ ਸਾਈਡ ਹੈ, ਜਿਹੜਾ ਬਨਾਲਾ ਪੁਲ ਬਣਿਆ, ਤਾਂ ਉੱਥੋਂ ਲਗਾਤਾਰ ਜਿਹੜਾ ਦਰਿਆ ਨੇ ਆਪਣਾ ਵਹਿਣ ਬਦਲਿਆ ਤੇ ਇਸ ਵਹਿਣ ਦੇ ਕਾਰਨ ਜਿਹੜਾ ਵੱਡੇ ਪੱਧਰ ਤੇ ਜਿਹੜੀਆਂ ਮਾਲਕੀ ਜ਼ਮੀਨਾਂ ਸੀ ਉਹਨਾਂ ਦਾ ਨੁਕਸਾਨ ਹੋਇਆ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਤਾਂ ਜਿਹੜਾ ਸਾਡਾ ਚੈਨਲ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।